ਹਾਂਜੀ ਭੈਣੇ, ਕੀ ਕਹਿਣਾ ਚਾਹੋਗੇ? ਅੱਜ ਇੱਕ ਭੈਣ ਆਪਣੇ ਪੈਸੇ ਲੈਣ ਦੇ ਲਈ ਟੈਂਕੀ ਤੇ ਚੜੇ ਆ ਨਾ,
ਹਾਂਜੀ।
ਕੀ ਕਹਿਣਾ ਚਾਹੋਗੇ?
ਅਸ ਹਾਂ ਵੀ ਇਹਨਾਂ, ਹਾਂਜੀ, ਵੀ ਇਹਨਾਂ ਨੇ ਹੁਣ ਆਪਦੀ ਪੂੰ ਸਾਰੀ ਪੂੰਜੀ
ਇਹੀ ਵੀ ਇਨਸਾਫ ਮਿਲਣਾ ਚਾਹੀਦਾ ਵੀਰ ਜੀ ਇਹਨਾਂ ਨੂੰ। ਇੱਕ ਪਾਸੇ ਤੇ
ਇੱਕ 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 ਬੋਲੇ ਪਹਿਲਾਂ।
ਵੀ ਇਨਸਾਫ ਮਿਲਣਾ ਚਾਹੀਦਾ। ਹੁਣ ਦੇਖੋ ਮਜਬੂਰੀ ਕੀ ਕਾਰਨ, ਜਦੋਂ ਕੋਈ ਸਰਕਾਰਾਂ ਨਾ ਸੁਣਨ, ਇਹ ਨਹੀਂ ਸੁਣਦੇ, ਇੰਨਾ ਪੈਸਾ ਸੀ ਇਹਨਾਂ ਦਾ ਲੱਗ ਗਿਆ ਤੇ ਹੁਣ ਜਦੋਂ ਕੋਈ ਸੁਣ ਹੀ ਰਿਹਾ, ਹੁਣ ਉਂਝ ਵੀ ਮਰੇ ਆ ਇਹ ਤੇ ਹੁਣ ਟੈਂਕੀ ਤੇ ਚੜ੍ਹ ਕੇ ਵੀ ਮਰਨਾ ਹੀ ਹੈ। ਪੀ ਜੇ ਸਪਰੇਅ ਪੀ ਲੈਣ ਚਾਹੇ ਕੁਛ ਵੀ ਕਰ, ਇੰਨੀ ਗਰਮੀ ਦੇ ਵਿੱਚ ਬੈਠੇ ਆ। ਵੀ ਇਨਸਾਫ ਮਿਲਣਾ ਚਾਹੀਦਾ ਇਹਨਾਂ ਨੂੰ। ਦੇਖੋ ਬੱਚੇ ਨੂੰ ਇੱਧਰ ਵੀ ਨਹੀਂ ਕੋਈ ਰਿਹਾ ਕੁਛ, ਜੇ ਬਾਹਰ ਭੇਜਣਾ ਸੀ ਤੇ ਬਾਹਰ ਦਾ ਵੀ ਏਜੰਟਾਂ ਨੇ ਇੰਨਾ ਖਾ ਲਿਆ, ਪੱਚੀ ਤੀਹ ਲੱਖ ਰੁਪਈਆ ਥੋੜ੍ਹਾ ਨਹੀਂ ਹੁੰਦਾ ਕੋਈ। ਵੀ ਇਨਸਾਫ ਮਿਲੇ, ਅਸੀਂ ਤਾਂ ਇਹੀ ਕਹਿੰਦੇ ਇਹਨਾਂ ਨੂੰ।
ਹਾਂਜੀ ਭੈਣੇ।
ਹਾਂਜੀ, ਅਸੀਂ ਵੀ ਇਹੀ ਕਹਿੰਦੇ ਆਂਗੇ ਵੀ ਇਹਨਾਂ ਨੂੰ ਪੂਰੀ ਚੰਗੀ ਤਰ੍ਹਾਂ ਵੀ ਇਨਸਾਫ ਮਿਲਣਾ ਚਾਹੀਦਾ। ਪਰ ਜਿਹੜੇ ਹੁਣ ਦੇਖੋ ਹੁਣ ਪੱਚੀ ਲੱਖ ਉਹਨਾਂ ਦਾ ਕਹਿ ਰਹੇ ਨੇਗੇ ਵੀ ਇੱਦਾਂ ਕਰਕੇ ਵੀ ਧੋਖਾ ਉਹਨਾਂ ਨੇ ਇਹਨਾਂ ਨੂੰ ਬਹੁਤ ਦਿੱਤਾ ਹੈਗਾ, ਮਤਲਬ ਇਹਨਾਂ ਨੇ ਸਾਰੀ ਪੂੰਜੀ ਵੀ ਲਾਤੀ, ਠੀਕ ਹੈ ਨਾ। ਹੁਣ ਦੇਖੋ ਇਹ ਕੱਲ੍ਹ ਮਤਲਬ ਬਹੱਤਰ ਘੰਟੇ ਹੋ ਗਏ ਇਹਨਾਂ ਨੂੰ ਬੈਠਿਆਂ ਨੂੰ, ਪਰ ਇੰਨੀ ਗਰਮੀ ਦੇ ਵਿੱਚ ਹੈ ਨਾ, ਕਿਉਂਕਿ ਗਰੀਬ ਨੇ ਉਹ, ਗਰੀਬ ਮਾਰ ਕਰ ਰਹੇ ਨੇ ਇਹਨਾਂ ਦਾ ਵੀ। ਇਸ ਕਰਕੇ ਵੀ ਇਹਨਾਂ ਨੂੰ ਐਨ ਸਰਕਾਰ ਨੂੰ ਚਾਹੀਦਾ ਮਤਲਬ ਉਹਨਾਂ ਦਾ ਨਾ ਸਾਥ ਦੇਣ, ਵੀ ਇਹਨਾਂ ਦਾ ਸਾਥ ਦੇਣ, ਗਰੀਬ ਦਾ ਸਾਥ ਦੇਣ, ਠੀਕ ਹੈ। ਇਹਨਾਂ ਨੂੰ ਹੁਣ ਜੇ ਇਹਨਾਂ ਦੇ ਬੇਟੇ ਨੂੰ ਇੱਧਰ ਰੁਜ਼ਗਾਰ ਮਿਲਿਆ ਹੁੰਦਾ, ਕਾਹਨੂੰ ਇਹ ਆਪਦੀ ਪੂੰਜੀ ਵੇਚ ਕੇ ਪੈਸੇ ਉਹਨਾਂ ਨੂੰ ਪੱਚੀ ਲੱਖ ਦਿੰਦੇ, ਹੈ ਨਾ? ਫਿਰ ਉਹਨਾਂ ਨੂੰ ਇਹ ਚਾਹੀਦਾ ਸਰਕਾਰ ਨੂੰ ਵੀ ਇਹਨਾਂ ਦੇ ਪੈਸੇ ਦਿਵਾਉਣ ਅਤੇ ਇਹਨਾਂ ਦਾ ਸਾਥ ਹੀ ਦੇਣ।
ਹਾਂਜੀ ਵੀਰ ਜੀ, ਦੂਜੇ ਪਾਸੇ ਚਿੱਟਾ ਇੰਨਾ, ਦੋ ਘਰ ਛੱਡ ਕੇ ਤੀਜੇ ਘਰ ਚਿੱਟਾ। ਹੁਣ ਤੁਸੀਂ ਦੇਖਦੇ ਹੋ ਉੱਥੇ ਮਾਰਤਾ ਗੋਲੀ ਮਾਰ ਕੇ, ਉੱਥੇ ਮਾਰਤਾ। ਚਿੱਟਾ ਇੰਨਾ ਕੁ ਹੋ ਗਿਆ। ਇੱਕ ਪਾਸੇ ਚਿੱਟੇ ਤੋਂ ਬਚਾਉਣ ਕਰਕੇ ਆਪਾਂ ਬੱਚਿਆਂ ਨੂੰ ਬਾਹਰ ਭੇਜਦੇ ਹਾਂ ਵੀ ਸੇਫ 'ਚ ਰਹਿਣਗੇ, ਉੱਥੇ ਏਜੰਟ ਇਹੋ ਜਿਹੇ ਮਿਲਦੇ ਨੇ। ਤੁਸੀਂ ਹੁਣ ਦੇਖੋ ਇਹਨਾਂ ਦਾ ਕੀ ਹਾਲ ਆ। ਫਿਰ ਏਜੰਟ ਠੱਗੀਆਂ ਮਾਰ ਕੇ ਉਹ 'ਚ ਐਸ਼ ਆਰਾਮ ਕਰਦੇ ਨੇ। ਪਰਿਵਾਰ ਦਾ ਦੇਖੋ ਹੁਣ ਕੀ ਹਾਲ ਆ, ਬੁਰਾ ਹਾਲ ਆ ਉਹਨਾਂ ਦਾ। ਉਹ ਤਾਂ ਉਹਨਾਂ ਨੂੰ ਪੁੱਛਿਆ ਜਾਂਦਾ ਨਾ। ਹੁਣ ਤੁਸੀਂ ਦੇਖੋ ਇੰਨੀ ਗਰਮੀ ਦੇ ਵਿੱਚ ਕਿੰਨਾ ਗੰਦ ਆ, ਇੱਥੇ ਬੈਠੇ ਨੇ, ਅੱਜ ਬਹੱਤਰ ਘੰਟੇ ਹੋ ਚੱਲੇ ਉਹਨਾਂ ਨੂੰ ਬੈਠਿਆਂ ਨੂੰ। ਨਾ ਕੋਈ ਸਰਕਾਰ ਦੀ ਕੋਈ ਕੰਨ 'ਚ ਆਵਾਜ਼ ਪਈ ਹੈ, ਨਾ ਵੀ ਕੋਈ ਇੱਥੇ ਤੱਕ ਪਹੁੰਚਿਆ। ਵੀ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਇਹਨਾਂ ਦੇ ਵੀ ਸਾਥ ਦਿੱਤਾ ਜਾਵੇ, ਸਰਕਾਰ ਨੂੰ ਵੀ ਸੁਣਨਾ ਚਾਹੀਦਾ ਇਹ ਤੇ। ਕਹਿੰਦੇ ਨੇ ਸਾਡੀ ਸਰਕਾਰ ਬਹੁਤ ਵਧੀਆ ਆਪ ਵਾਲੇ, ਵੀ ਤੁਸੀਂ ਦੇਖੋ ਆ ਕੇ, ਕੋਈ ਨਹੀਂ ਇੱਥੇ ਪਹੁੰਚਿਆ। ਹਾਂਜੀ।
ਇਹ ਸੀਗੇ ਸਾਡੇ ਨਾਲ ਪੀੜਤ ਪਰਿਵਾਰ ਦੇ ਰਿਸ਼ਤੇਦਾਰ, ਉਹਨਾਂ ਦੇ ਹਮਦਰਦੀ। ਜਿਵੇਂ ਆਪਾਂ ਅਕਸਰ ਦੇਖਦੇ ਰਹਿੰਦੇ ਹਾਂ ਕਿ ਹਰ ਦੋ ਘਰ ਛੱਡ ਕੇ ਇੱਥੇ ਚਿੱਟਾ ਸਰੇਆਮ ਨਸ਼ਾ ਵਿਕਦਾ। ਜਵਾਨੀ ਬਚਾਉਣ ਵਾਸਤੇ ਮਾਪੇ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਨੇ ਤਾਂ ਕਿ ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਬਚ ਸਕੇ, ਪਰ ਹੁੰਦਾ ਉਹਦਾ ਉਲਟ ਹੈ। ਪੂਰੀ ਪੂੰਜੀ ਵੇਚਣ ਤੋਂ ਬਾਅਦ ਪੂਰਾ ਘਰ ਨੂੰ ਹਰ ਪੂੰਜੀ ਹਰ ਪੱਖ ਤੋਂ ਪੈਸਾ ਇਕੱਠਾ ਕਰਕੇ ਟਰੈਵਲ ਏਜੰਟਾਂ ਦੇ ਪੱਲੇ ਪਾਇਆ ਜਾਂਦਾ, ਪਰ ਉੱਥੇ ਵੀ ਜਾ ਕੇ ਇਹਨਾਂ ਦੇ ਨਾਲ ਉਸੇ ਤਰ੍ਹਾਂ ਹੀ ਖਿਲਵਾੜ ਹੁੰਦਾ ਗਾ। ਟਰੈਵਲ ਏਜੰਟ ਮੋਟੀਆਂ ਠੱਗੀਆਂ ਮਾਰ ਕੇ ਵੀ ਆਪਣੀ ਜ਼ਿੰਦਗੀ ਆਰਾਮ ਨਾਲ ਜਿਉਂਦੇ ਨੇ, ਪਰ ਜਿਸ ਨੇ ਆਪਣੇ ਘਰ ਦੀ ਪੂਰੀ ਪੂੰਜੀ ਇਕੱਠੀ ਕਰਕੇ ਏਜੰਟਾਂ ਦੇ ਪੱਲੇ ਪਾਈ ਹੁੰਦੀ ਹੈ, ਉਹ ਆਪਣੇ ਪੈਸੇ ਵਾਪਸ ਕਰਾਉਣ ਦੇ ਲਈ ਜਾਂ ਤਾਂ ਟੈਂਕੀ 'ਤੇ ਚੜ੍ਹਦੇ ਨੇ ਜਾਂ ਖੁਦਕੁਸ਼ੀਆਂ ਕਰਦੇ ਨੇ।
ਮਾੜੀ ਕਿਸਮਤ ਸਾਡੇ ਪੰਜਾਬ ਦੀ ਹੈ, ਜਿੱਥੇ ਕਿ ਉਹਨਾਂ ਦੇ ਖਿਲਾਫ ਕਾਰਵਾਈਆਂ ਹੋਣੀਆਂ ਚਾਹੀਦੀਆਂ ਨੇ, ਉਹਨਾਂ ਦਾ ਸਾਥ ਦਿੰਦਾ ਗਾ।
ਪ੍ਰਸ਼ਾਸਨ ਵੀ ਉੱਥੇ।
ਦੇਖਣਾ ਇਹ ਹੈ ਕਿ ਇੱਥੇ ਇਸ ਪਰਿਵਾਰ ਨੂੰ ਇਨਸਾਫ ਮਿਲੇਗਾ ਜਾਂ ਨਹੀਂ ਮਿਲੇਗਾ। ਤੁਸੀਂ ਸਾਡੇ ਨਾਲ ਜੁੜੇ ਰਹੋ ਉਹ ਹਰ ਅਪਡੇਟ ਦੇਖਣ ਦੇ ਲਈ।